ਸਤਿ ਸ਼੍ਰੀ ਅਕਾਲ।
ਪੁਰਾਣੀ ਯਾਦਾਂ ਤਾਜ਼ੀਆਂ।
ਕਾਗਜ਼ ਭਰਨੇ ਠੀਕ ਲੱਗਦੇ ਹੈਗੇ ਨਾ।
ਮੋਬਾਈਲ ਨੰਬਰ।
ਕੀ ਰਹਿੰਦਾ ਤੁਹਾਡਾ? ਗੁਰਮੀਤ ਕੌਰ। ਬਲਜੀਤ ਕੌਰ ਦੀ ਕੌਣ ਨੇ? ਆਏ ਨੇ ਉਹ? ਗੁਰਮੀਤ ਕੌਰ ਕੌਣ ਆ? ਅੱਛਾ, ਪਰਿਵਾਰ ਦੇ ਆਪਣੇ ਭੁਪਿੰਦਰ ਸਿੰਘ।
ਪਰਚੀ ਬੋਲੇ ਉਧਰ ਜਾਈਏ, ਮੈਂ ਚਲੀ ਜਾਂਦਾ ਪਰਚੀ।
ਪਰਿਵਾਰ ਵੀ ਆਈ ਦੀਦੀ ਨੂੰ ਸਾਰਿਆਂ ਨੂੰ ਡਾਕੂਮੈਂਟ ਸਭ ਲੱਗਣਗੇ ਜਾਂ ਤੁਹਾਡੇ ਨੇ ਦੂਜੇ ਸਲਿੱਪ ਕੱਢ।
ਸਾਰੇ ਇਕੱਠੇ ਹੋ ਗਏ।
ਪੁਰੀ ਸਾਹਿਬ ਦੇਖਿਆ ਜੀ।
ਵੀਡੀਓ ਤੇ ਫੋਟੋਆਂ ਕਰ ਲਿਓ, ਮੈਨੂੰ ਭੇਜ ਦਿਓ, ਉਹ ਮੈਂ ਉਹਨਾਂ ਨੂੰ ਸੈਂਡ ਕਰ ਦੂੰਗਾ। ਪੇਜ ਤੇ ਪਾਉਣਗੇ, ਪੰਜਾਬ ਪੇਜ ਤੇ।
ਆਪਣੇ ਵੀ ਹੈ। ਹਾਂਜੀ। ਇੱਕ ਨਾ ਬੇਨਤੀ ਆ, ਕਿੰਨੇ ਮੈਂਬਰ ਸਾਂਭ ਕੇ ਸਾਂਭ ਲਿਓ, ਇੱਧਰ ਉੱਧਰ ਹੋਵੇ।
ਚਾਚਾ ਜੀ ਗਿਆ, ਚਾਚਾ ਜੀ ਦਾ ਤਾਂ ਇਹ ਨਹੀਂ ਹੈਗੇ, ਠੀਕ ਹੈ, ਤੁਹਾਨੂੰ ਪਤਾ ਹੀ ਹੈ। ਹਾਂ, ਚਾਚੇ ਨੂੰ ਕਿਆ ਹੋਣਾ, ਚਾਚਾ 100 ਸਾਲ ਪੂਰੇ ਕਰਕੇ ਜਾਊਗਾ। ਚਾਚਾ ਤਾਂ ਜਾਊਗਾ।
ਕੱਲ ਰਾਤ ਦੇਖਦੇ ਹਾਂ।
ਪਤਾ ਹੀ ਨਹੀਂ ਨਾ, ਜਿਨ੍ਹਾਂ ਦੀ ਲੋੜ ਹੈ ਇੱਥੇ ਨਹੀਂ, ਉੱਥੇ ਵੀ ਨਹੀਂ ਲੋੜ।
ਦੋ ਬੰਦੇ।
ਜਿਹਦੀ ਇੱਥੇ ਲੋੜ ਸੀ, ਉਹ ਇੱਥੇ ਪੈ ਗਿਆ ਮੰਜੇ ਤੇ।
ਕੱਲਾ ਬੰਦਾ ਨਾ ਫੈਮਿਲੀ ਨਹੀਂ ਮੰਨਦੀ ਫਿਰ ਦੋ ਬੰਦੇ ਕਿੱਥੋਂ ਜਾਂਦੇ।
ਮੈਨੂੰ ਪਤਾ ਨਾ, ਮੈਂ ਇਕੱਲੀ ਕਿਵੇਂ ਘਰ ਕਰਨੀ ਹੈ, ਘਰ ਸਾਰੇ ਘਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ ਆ ਉਹ ਲਾਗੂ ਕੀਤੀ ਗਈ ਆ ਤੇ ਅੱਜ ਹੁਣ ਆਪਾਂ ਦੇਖ ਰਹੇ ਹਾਂ ਵੀ ਬਸੀ ਪਠਾਣਾ ਦੇ ਵਾਰਡ ਨੰਬਰ 8 ਦੇ ਵਿੱਚ ਕੈਂਪ ਲੱਗਿਆ ਹੈ। ਸੀਐਸਸੀ ਸੈਂਟਰ ਦੇ ਬਾਹਰ ਕੈਂਪ ਆ ਤੇ ਸੰਗਤ ਆ ਰਹੀ ਹੈ, ਸਾਰੇ ਜਿਹੜੇ ਕਾਰਡ ਬਣਵਾਉਣ ਆ ਰਹੇ ਨੇ, ਸਲਿੱਪਾਂ ਨਾਲ ਦੀ ਨਾਲ ਕੱਟ ਕੇ ਦਿੱਤੀਆਂ ਜਾ ਰਹੀਆਂ ਨੇ। ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਰੇ ਇੱਥੇ ਸਾਰੇ ਲੱਗੇ ਹੋਏ ਨੇ। ਸੋ ਅਸੀਂ ਜਿੰਨੀ ਹੈਲਪ ਕਰ ਸਕਦੇ ਹਾਂ ਸੰਗਤ ਦੀ, ਉਹਦੇ ਲਈ ਹਾਜ਼ਰ ਹਾਂ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਸ਼ਹਿਰ ਦੇ ਨਿਵਾਸੀਆਂ ਦਾ, ਜਿਹੜੇ ਬੜੇ ਉਤਸ਼ਾਹ ਦੇ ਨਾਲ ਹਿੰਮਤ ਪਹੁੰਚ ਰਹੇ ਨੇ ਤੇ ਧੰਨਵਾਦ ਵੀ ਕਰ ਰਹੇ ਨੇ ਮਾਨ ਸਰਕਾਰ ਦਾ। ਇੱਥੇ ਮੈਂ ਇਹ ਕਹੂੰਗਾ ਕਿ ਅਸੀਂ ਤਾਂ ਅਰਦਾਸ ਕਰਦੇ ਹਾਂ ਕਿ ਭਾਈ ਕੋਈ ਬਿਮਾਰ ਨਾ ਹੋਵੇ, ਪਰ ਜੇ ਕੋਈ ਬਿਮਾਰ ਹੋ ਜਾਂਦਾ ਤਾਂ ਉਹਦੇ ਲਈ ਮਾਨ ਸਰਕਾਰ ਖੜੀ ਆ, ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਖੜੇ ਨੇ। ਅਸੀਂ ਤਾਂ ਕਹਾਂਗੇ ਤੁਸੀਂ ਤੰਦਰੁਸਤ ਰਹੋ, ਪਰ ਫਿਰ ਵੀ ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, 10 ਲੱਖ ਤੱਕ ਦਾ ਇਲਾਜ ਜਿਹੜਾ ਉਹ ਸਾਰਿਆਂ ਦਾ ਫ੍ਰੀ ਹੈ ਤੇ ਇਹਦੇ 'ਚ ਕੋਈ ਕੈਟਾਗਰੀ ਨਹੀਂ ਰੱਖੀ ਗਈ, ਕੋਈ ਇਹਦੀ ਬਾਉਂਡੇਸ਼ਨਸ ਨਹੀਂ ਹੈਗੀ ਕਿਸੇ ਤਰ੍ਹਾਂ ਦੀ। ਜਿਹੜਾ ਵੀ ਪੰਜਾਬ ਦਾ ਵਸਨੀਕ ਆ, ਉਹਦੇ ਕੋਲ ਆਧਾਰ ਕਾਰਡ ਤੇ ਵੋਟਰ ਕਾਰਡ ਹੈ, ਉਹ ਇਹਦਾ ਐਲੀਜੀਬਲ ਹੈਗਾ। ਸੋ ਸਾਰੇ ਜਣੇ ਰਲ ਕੇ, ਬੱਚੇ, ਮਾਂ-ਬਾਪ, ਜਿਹੜਾ ਵੀ ਬਣਵਾ ਸਕਦੇ ਆ, ਸਾਰੇ ਬਣਵਾਈਏ, ਕਿਉਂਕਿ ਸਾਨੂੰ ਬਹੁਤ ਦਿੱਕਤ ਆਈ ਹੈ ਪਹਿਲਾਂ ਇਹਨਾਂ ਚੀਜ਼ਾਂ ਦੀ। ਬਜ਼ੁਰਗ ਕਈ ਵਾਰੀ ਆਪਣੇ ਬੱਚਿਆਂ ਨੂੰ ਵੀ ਨਹੀਂ ਦੱਸਦੇ ਕਿ ਅਸੀਂ ਬਿਮਾਰ ਆ, ਕਿ ਖਰਚਾ ਨਾ ਹੋ ਜੇ। ਸਾਡੀਆਂ ਭੈਣਾਂ ਕਈ ਵਾਰ ਇਲਾਜ ਕਰਾਉਣ, ਟੈਸਟ ਕਰਾਉਣ ਵੀ ਨਹੀਂ ਜਾਂਦੇ। ਸੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਹੁਣ ਖਤਮ ਹੋਣਗੀਆਂ। ਸੋ ਲੋਕ, ਮੈਂ ਇੱਥੇ ਇਸ ਗੱਲ ਦੀ ਤਸੱਲੀ ਮਹਿਸੂਸ ਕਰ ਰਿਹਾ, ਤਸੱਲੀ ਹੈ ਮੈਨੂੰ, ਖੁਸ਼ੀ ਮਹਿਸੂਸ ਕਰ ਰਿਹਾ ਕਿ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰ ਰਹੇ ਨੇ। ਅਸੀਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਉੱਥੇ ਮੈਂ ਲੋਕਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਤੇ ਤਾਂ ਹੀ ਅੱਜ ਇਹ ਚੀਜ਼ ਸੰਭਵ ਹੋਈ ਹੈ। ਮੈਂ ਅਰਵਿੰਦ ਕੇਜਰੀਵਾਲ ਜੀ ਦਾ ਸਪੈਸ਼ਲ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਬਣਾਈ ਹੈ। ਸੋ ਜੇ ਆਮ ਆਦਮੀ ਪਾਰਟੀ ਬਣੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਬਣੇ, ਅਸੀਂ ਐਮਐਲਏ ਬਣੇ, ਸੋ ਸਾਰੇ ਜਣੇ ਰਲ ਕੇ ਅਸੀਂ ਪੰਜਾਬ ਦੀ ਬਿਹਤਰੀ ਦੇ ਲਈ ਦਿਨ ਰਾਤ ਕੰਮ ਕਰਨ ਲੱਗੇ ਹੋਏ ਆ। ਸੋ ਇਦਾਂ ਦੇ ਕੈਂਪਸ ਜਿਹੜੇ ਨੇ ਹਰੇਕ ਜਗ੍ਹਾ ਤੇ ਲਾਏ ਜਾਂਦੇ ਨੇ, ਪਿੰਡ ਪਿੰਡ, ਵਾਰਡ ਵਾਰਡ ਲਾਏ ਜਾਣਗੇ। ਮੈਂ ਫੇਰ ਕਹਿਣਾ ਵੀ ਕਾਹਲੀ ਨਹੀਂ ਕਰਨੀ, ਆਰਾਮ ਦੇ ਨਾਲ ਕਰਵਾਓ, ਸਾਰੇ ਜਣਿਆਂ ਦਾ ਬਣੂਗਾ, ਕੋਈ ਵੀ ਇੱਥੇ ਝੱਜਾ ਨਹੀਂ। ਜਿਹੜਾ ਕੱਲ੍ਹ ਨੂੰ ਵੀ ਇੱਥੇ ਖਾਲਸਾ ਸਕੂਲ ਦੇ ਕੋਲ ਟੈਂਟ ਲਾ ਕੇ ਵਧੀਆ ਜਿਹੜਾ ਕੈਂਪ ਆਰਗੇਨਾਈਜ਼ ਕਰਾਂਗੇ। ਜਿੱਥੇ ਜਿੱਥੇ ਵੀ ਪਿੰਡਾਂ ਦੇ ਵਿੱਚ ਵੀ, ਮੈਂ ਕੱਲ੍ਹ ਵੀ ਪਿੰਡਾਂ 'ਚ ਜਾ ਕੇ ਆਇਆ ਤੇ ਹੁਣ ਵੀ ਪਿੰਡਾਂ 'ਚ ਵੀ ਜਾਣਾ। ਸੋ ਮੈਂ ਫਿਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਸਾਰਿਆਂ ਦਾ ਬਣੂਗਾ, ਕਾਹਲੀ ਨਹੀਂ ਕਰਨੀ, ਆਰਾਮ ਦੇ ਨਾਲ ਤੁਸੀਂ ਬਣਵਾਉਣੇ ਆ, ਕਿਉਂਕਿ ਇਹ ਤੁਹਾਡੇ ਡਾਕੂਮੈਂਟਸ ਨੇ ਜਿਹੜੇ ਜਿਵੇਂ ਆਧਾਰ ਕਾਰਡ ਤੇ ਵੋਟਰ ਕਾਰਡ ਹੈਗਾ, ਕਿਸੇ ਦੇ ਇੱਧਰ ਉੱਧਰ ਹੋ ਜਾਂਦਾ, ਫਿਰ ਉਹ ਨੁਕਸਾਨ ਹੋਊਗਾ। ਸੋ ਤਾਂ ਮੈਂ ਕਹਿ ਰਿਹਾ ਵੀ ਆਪਾਂ ਆਪਣਾ ਆਇਡੈਂਟੀਟੀ ਜਿਹੜੀ ਆ ਉਹ ਆਪਣੇ ਕੋਲ ਸੰਭਾਲ ਕੇ ਰੱਖਣੀ ਹੈ, ਜਿਹਦੀ ਮੰਗੀ ਜਾਂਦੀ ਉਹ ਦਵੇ ਤੇ ਸਾਰੇ ਜਣੇ ਬੜੇ ਸੰਜਮ ਦੇ ਨਾਲ ਆਪਾਂ ਆਪਣੇ ਕਾਰਡ ਬਣਵਾਈਏ। ਸੋ ਤੰਦਰੁਸਤ ਰਹੋ, ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਜਦੋਂ ਸਾਰੇ ਆ ਜਾਣਗੇ ਨਾ, ਉਦੋਂ ਆ ਕੇ ਸਾਰੇ ਜਣੇ ਆਪਣੀ ਫੋਟੋ ਖਿਚਾ ਲਓ। ਨਾ, ਸਾਰਿਆਂ ਦੀ ਇਕੱਠੀ ਹੋਣੀ ਹੈ।
ਪਹਿਲਾਂ ਮੇਰੇ ਖਿਆਲ ਉਹਦੇ ਵਾਲੀ ਬਣੇ ਫੋਟੋ ਦੁਬਾਰਾ ਖਾਲੀ ਪਈ ਆ।
ਕੋਈ ਨਹੀਂ, ਉਹਦਾ ਕੋਈ ਚੱਕਰ ਨਹੀਂ ਹੈਗਾ। ਆਪਣੇ ਅਪਲੋਡ ਕਰਨੀ ਬਸ।
ਬੈਠੋ, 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 ਤੁਸੀਂ ਕੰਟੀਨਿਊ ਰੱਖੋ ਜੀ, ਤੇ ਫਿਰ ਦੇਖਣਾ ਵਾਲਾ ਠੀਕ ਹੈ, ਦਿੱਕਤ ਤਾਂ ਕੋਈ ਨਹੀਂ ਆ ਰਹੀ? ਅੱਛਾ, ਨਹੀਂ ਚਲੋ ਦੇਖੋ, ਕੋਈ ਵੀ ਚੀਜ਼ ਸ਼ੁਰੂ ਕਰਦੇ ਆ, ਉਹਨੂੰ ਥੋੜੇ ਦਿਨ ਤਾਂ ਲੱਗ ਜਾਂਦੇ ਆ ਸਿਸਟਮ ਨੂੰ ਸੈੱਟ ਹੋਣ ਨੂੰ। ਨਹੀਂ, ਤਕਰੀਬਨ ਸਾਰੇ ਪਿੰਡਾਂ 'ਚ ਵੀ ਮੈਂ ਜਾ ਕੇ ਆਇਆ ਜਿੱਥੇ ਜਿੱਥੇ। ਅੱਛਾ। ਆਪਾਂ ਆਪਣੇ ਵੱਲੋਂ ਇਹ ਸੋਸ਼ਲ ਕਾਜ਼ ਆ, ਸਮਾਜ ਦੇ ਭਲੇ ਲਈ ਸੋਚ ਕੇ ਕਰ, ਠੀਕ ਆ। ਇਹੀ ਸਾਰਾ ਕੁਝ ਆ। ਪਤਾ ਨਹੀਂ ਕਿਹਨੇ ਕਿੱਥੇ ਦੁਆ ਦੇਣੀ ਹੈ ਤੁਹਾਨੂੰ, ਪ੍ਰਮਾਤਮਾ ਕਰੇ। ਸਾਡੇ ਬਜ਼ੁਰਗ ਕਈ ਵਿਚਾਰੇ ਬਹੁਤ ਤੰਗ ਨੇ, ਸਾਰੇ ਹੋ ਜਾਣਗੇ।